ਲੜੀ ਜੋੜਨ ਵਾਸਤੇ ਹੱਥ ਜੋੜੋ ਤੇ ਪਿਆਰ ਨਾਲ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬਾਬਾ ਬਿਧੀ ਚੰਦ ਜੀ ਕਹਿੰਦੇ, ਮਹਾਰਾਜ ਉਧਰ ਘੋੜਿਆਂ ਤੇ ਕਾਠੀਆਂ ਕੱਸ ਰਹੇ ਹੋਣਗੇ। ਇਦਾਂ ਹੀ ਹੋਇਆ, ਪੈਂਤੀ ਹਜ਼ਾਰ ਦੀ ਫੌਜ ਲੈ ਕੇ ਜਰਨੈਲ ਲੱਲਾ ਬੇਗ ਨਾਲ ਦੇ ਜਰਨੈਲਾਂ ਨੂੰ ਲੈ ਕੇ ਤੇ ਤੁਰ ਪਿਆ ਜੀ ਭਾਈ ਰੂਪੇ ਵੱਲ ਨੂੰ। ਜਦੋਂ ਮੰਜ਼ਲਾਂ ਨੂੰ ਮਾਰਦਾ ਪਹੁੰਚਿਆ ਭਾਈ ਰੂਪੇ, ਤੇ ਲੱਲਾ ਬੇਗ ਨਾਲ ਦਿਆਂ ਨੂੰ ਕਹਿੰਦਾ ਵੀ ਭਾਊ ਗੱਲ ਏਦਾਂ, ਬਗਾਨੇ ਦੇ ਘਰ ਚੱਲੇ ਆ, ਮਾੜੀ ਮੋਟੀ ਸੂਹ ਸੁਗੰਧੀ ਲੈ ਲਈਏ, ਪਤਾ ਲੱਗੇ ਅਗਲੇ ਦੇ ਕੋਲ ਅਸਤਰ ਸ਼ਸਤਰ ਕਿਹੋ ਜਿਹਾ, ਅਗਲੇ ਦੇ ਕੋਲ ਬੰਦੇ ਕਿੰਨੇ ਕਿਆ, ਅਗਲੇ ਦੇ ਕੋਲ ਮੋਰਚੇ ਕਿਹੋ ਜਿਹਾ, ਕੋ ਪਤਾ ਤੇ ਲੱਗੇ। ਤੇ ਫਿਰ ਹਾਥੀ ਦੇ ਦੰਦ ਵਿਖਾਉਣ ਵਾਲੇ ਹੁੰਦੇ ਆ ਹੋਰ, ਤੇ ਜਿਨ੍ਹਾਂ ਦੇ ਨਾਲ ਜਲ ਪਾਣੀ ਛਕਣਾ ਹੁੰਦਾ ਤੇ ਪਾੜਨਾ ਹੁੰਦਾ ਜਾਨਵਰਾਂ ਨੂੰ, ਉਹ ਦੰਦ ਹੁੰਦੇ ਆ ਹੋਰ। ਲੱਲਾ ਬੇਗ ਨੇ ਭੇਜਿਆ ਜੀ ਆਪਣਾ ਸੂਹੀਆ, ਇਹਦਾ ਨਾਮ ਆ ਹਸਨ ਖਾਨ। ਹਸਨ ਖਾਨ ਨੂੰ ਭੇਜਿਆ, ਲਾਵੀਂ ਦਾੜ੍ਹੀ ਲਾਈ, ਸਿੰਘਾਂ ਵਾਲਾ ਸਿੱਖਾਂ ਵਾਲਾ ਭੇਸ ਬਣਾਇਆ, ਸਿੰਘਾਂ ਦੇ ਦਲ ਵਿੱਚ ਚਲੇ ਗਿਆ। ਮੈਂ ਬੇਨਤੀ ਕਰਾਂ, ਅੱਜ ਵੀ ਸਾਡੇ 'ਚ ਨਕਲੀ ਬੜੇ ਤੁਰੇ ਫਿਰਦੇ ਆ, ਚੰਦ ਤੋੜਾ ਵੀ ਉਤਰਾ ਹੀ ਲਾਉਂਦੇ ਆ, ਦਮਾਲਾ ਵੀ ਉਤਰਾ ਹੀ ਸਜਾਉਂਦੇ ਆ, ਪਰ ਇੰਨਾ ਕੁ ਫਰਕ ਪਾ ਬੈਂਦੇ ਆ ਵੀ ਕਦੀ ਸੂਹਾ ਦਮਾਲਾ ਬੰਨ੍ਹ ਲੈਂਦੇ ਆ ਤੇ ਕਦੀ ਖੱਟਾ ਬੰਨ੍ਹ ਲੈਂਦੇ, ਕਦੀ ਹਰਿਆ ਜਿਹਾ ਬੰਨ੍ਹ ਲੈਂਦੇ ਆ, ਤੇ ਛੇ ਛੇ ਸੱਤ ਸੱਤ ਦਿਨ ਉਹ ਨਹਾਉਂਦੇ ਵੀ ਨਹੀਂ। ਤੇ ਇਸ਼ਾਰਾ ਤੁਸੀਂ ਸਮਝ ਜਾਣਾ, ਇਸ ਤਰ੍ਹਾਂ ਦੇ ਸਾਡੇ 'ਚ ਅੱਜ ਵੀ ਹੈਗੇ ਆ। ਗੁਰੂ ਇਹੋ ਜਿਹਿਆਂ ਤੋਂ ਬਚਾ ਕੇ ਰੱਖੇ। ਹਸਨ ਖਾਨ ਗਿਆ ਜੀ ਹੁਣ ਦਲ ਦੇ ਵਿੱਚ, ਕੋਈ ਘੋੜੇ ਨੂੰ ਖਰਕਰਾ ਕਰ ਰਿਹਾ, ਕੋਈ ਘੋੜਿਆਂ ਦਾ ਇਸ਼ਨਾਨ ਪਾਣੀ ਕਰਾ ਰਿਹਾ, ਕੋਈ ਦਾਣਾ ਪੱਠਾ, ਕੋਈ ਲੰਗਰ ਪਕਾ ਰਿਹਾ, ਕੋਈ ਲੰਗਰ ਛਕ ਰਿਹਾ, ਕੋਈ ਸ਼ਾਸਤਰਾਂ ਦੀਆਂ ਧਾਰਾਂ ਤਿੱਖੀਆਂ ਕਰ ਰਿਹਾ। ਜਦੋਂ ਹਸਨ ਖਾਨ ਨੇ ਵੇਖਿਆ ਨਾ ਖੱਬੇ ਸੱਜੇ, ਇਹਦੇ ਮੂੰਹੋਂ ਸੁਭਾਵਿਕ ਨਿਕਲਿਆ, ਕਹਿੰਦਾ ਯਾ ਖੁਦਾ ਯਾ ਅੱਲਾ, ਇਹਨਾਂ ਦੀ ਤੇ ਫੌਜ ਹੀ ਬੜੀ ਥੋੜੀ ਜਿਹੀ ਆ, ਸਾਡੀ ਤੇ ਫੌਜ ਇਹਨਾਂ ਨਾਲੋਂ ਕਿਤੇ ਵਧੇਰੇ। ਜਦੋਂ ਐਸਾ ਬਚਨ ਹੋਇਆ ਤੇ ਮਗਰ ਇਹਦੀ ਮਾੜੀ ਕਿਸਮਤ ਨੂੰ ਖਲੋਤਾ ਸੀ ਬਾਬਾ ਬਿਧੀ ਚੰਦ। ਬਾਬੇ ਬਿਧੀ ਚੰਦ ਦੇ ਕੰਨ ਬੜੇ ਪਤਲੇ ਆ। ਮੈਂ ਬੇਨਤੀ ਕਰਾਂ, ਚਾਣਕਾ ਨੀਤੀ ਕਹਿੰਦੀ ਆ ਵੀ ਦੋ ਬੰਦਿਆਂ ਦੇ ਕੰਨ ਬੜੇ ਪਤਲੇ ਹੁੰਦੇ ਜੇ। ਇੱਕ ਰਾਜੇ ਦਾ ਕੰਨ ਪਤਲਾ ਹੁੰਦਾ ਤੇ ਕੱਚਾ ਹੁੰਦਾ, ਤੇ ਦੂਸਰਾ ਮੈਂ ਬੇਨਤੀ ਕਰਾਂ ਮਾਫੀ ਮੰਗ ਕੇ ਬਾਬਾ ਗਿਆਨ ਸੁਣਾ ਕੋ, ਸਾਧਾਂ ਦੇ ਕੰਨ ਵੀ ਬੜੇ ਪਤਲੇ ਹੁੰਦੇ ਜੇ। ਸਾਧ ਦੀ ਕਦੇ ਬਦਖੋਈ ਨਾ ਜੇ ਕਰ ਬਿਓ, ਕਦੇ ਤੁਰੇ ਤੁਰੇ ਜਾਂਦਿਆਂ ਵੀ ਕੋਈ ਗੱਲ ਕਰ ਲੋਗੇ ਤੇ ਇਹਨਾਂ ਦੇ ਕੰਨ ਇਹਨਾਂ ਦੇ ਵੀ ਬੜੇ ਪਤਲੇ ਹੁੰਦੇ ਜੇ। ਬਾਬਾ ਬਿਧੀ ਚੰਦ ਆ ਵੱਡਾ ਸਾਧ, ਵੱਡਾ ਸੰਤ, ਵੱਡਾ ਸਿਪਾਹੀ। ਜਦੋਂ ਇਹਦੇ ਮੂੰਹੋਂ ਨਿਕਲਿਆ ਯਾ ਅੱਲਾ ਯਾ ਖੁਦਾ, ਸਾਡੀ ਫੌਜ ਤੇ ਕਿਤੇ ਵਧੇਰੇ। ਮਗਰ ਖਲੋਤੇ ਬਾਬੇ ਬਿਧੀ ਚੰਦ ਨੇ ਸੁਣਿਆ, ਇਹਦੇ ਸਾਹਮਣੇ ਆ ਕੇ ਇਹਨੂੰ ਗਹੁ ਨਾ ਪੈਰਾਂ ਤੋਂ ਲੈ ਕੇ ਸਿਰ ਤਾਈਂ ਵੇਖ ਕੇ ਬੂਥੇ ਤੇ ਦੋ ਮਾਰੀਆਂ। ਇਹਦੀ ਲਾਵੀ ਦਾੜ੍ਹੀ ਲੱਥ ਕੇ ਉਹ ਪਈ, ਪੈਰਾਂ 'ਚ ਡਿੱਗ ਪਿਆ। ਇਹਨੇ ਹੱਥ ਜੋੜੇ ਤੇ ਵਾਸਤਾ ਪਾਇਆ, ਕਹਿੰਦਾ ਤੈਨੂੰ ਤੇਰੇ ਖੁਦਾ ਦਾ, ਤੈਨੂੰ ਤੇਰੇ ਗੁਰੂ ਦਾ ਵਾਸਤਾ, ਮੈਨੂੰ ਛੱਡ ਦੇ। ਬਾਬੇ ਬਿਧੀ ਚੰਦ ਨੇ ਇੰਨੀ ਗੱਲ ਸੁਣ ਕੇ ਤੇ ਮਾੜਾ ਜਿਹਾ ਕੰਨ ਜਿਹਾ ਖੁਰਕਿਆ।
ਆਂਦਾ ਵੀ ਜੇ ਲੈ ਗਿਆ ਤੈਨੂੰ ਗੁਰੂ ਕੋ ਤੇ ਗੁਰੂ ਨੇ ਨਾ ਤੇ ਆਪ ਕੁਝ ਕਹਿਣਾ ਤੇ ਨਾ ਮੈਨੂੰ ਹੀ ਕੁਝ ਕਹਿਣ ਦੇਣਾ। ਇਹਦੇ ਨਾਲੋਂ ਚੰਗਾ ਵੀ ਗੁਰੂ ਦੇ ਕੋਲ ਜਾਣ ਤੋਂ ਪਹਿਲਾਂ ਪਹਿਲਾਂ ਤੇਰੇ ਤੇ ਹੱਥ ਹੌਲਾ ਕਰ ਲਾਂ, ਫਿਰ ਮੈਨੂੰ ਮੇਰੇ ਗੁਰੂ ਨੇ ਕੁਝ ਨਹੀਂ ਕਹਿਣ ਦੇਣਾ। ਖੜਦਿਆਂ ਤੱਕ ਸੱਜਿਓਂ ਖੱਬਿਓਂ ਇਧਰੋਂ ਉਧਰੋਂ ਇਹਦਾ ਚੰਗਾ ਇਹਨੂੰ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਤੇ ਜਾ ਗੁਰੂ ਸਾਹਿਬ ਦੇ ਚਰਨਾਂ 'ਚ ਸੁੱਟਿਆ। ਇਹਦੀ ਪਛਾਣ ਆਵੇ ਕੋਈ ਨਾ, ਘਟੇ ਨਾ ਦਾ ਮੂੰਹ ਭਰਿਆ, ਲੀੜੇ ਦੇ ਸਾਰੇ ਪਾਟੇ ਰੇਬੇ ਦੇ ਮੂੰਹ ਚੋਂ ਵਗੇ, ਹੱਥ ਜੋੜੇ ਤੇ ਗੁਰੂ ਸਾਹਿਬ ਨੂੰ ਕਹਿੰਦਾ ਮਹਾਰਾਜ ਮੇਰੀ ਜਾਨ ਬਖਸ਼ ਦਿਓ। ਸੱਚੇ ਪਾਤਸ਼ਾਹ ਕਹਿੰਦੇ ਉਹ ਹੈਗਾ ਕੌਣ ਆ, ਮੂੰਹ ਸਿਰ ਤੇ ਵਿਖਾ, ਦੱਸ ਤੇ ਸਹੀ। ਹੱਥ ਜੋੜ ਕੇ ਕਹਿੰਦਾ ਮਹਾਰਾਜ ਜੀ ਮੈਂ ਜੇ ਸੂਹੀਆ ਲਲਾ ਬੇਗ ਦਾ ਮੈਂ ਸੂਹੀਆ ਤੇ ਮੇਰਾ ਨਾਮ ਜੇ ਹਸਨ ਖਾਨ, ਮੈਂ ਆਇਆ ਮਹਾਰਾਜ ਜੀ ਜਸੂਸੀ ਕਰਨ ਸੂਹ ਲੈਣ ਵਾਸਤੇ। ਤੇ ਸੱਚੇ ਪਾਤਸ਼ਾਹ ਕਹਿੰਦੇ ਲੈ ਲਈ ਫਿਰ ਸੂਹ, ਉਹ ਸੂਹ ਲੈ ਲਈ ਊ। ਆਂਦਾ ਮਹਾਰਾਜ ਜੀ ਸੂਹ ਤੇ ਲੈ ਲਈ ਆ। ਮਹਾਰਾਜ ਕਹਿੰਦੇ ਫਿਰ ਹੁਣ ਚਲੇ ਜਾ ਵਾਪਸ, ਤੇ ਪਰ ਇੱਕ ਗੱਲ ਚੇਤੇ ਰੱਖੀ, ਜਿਸ ਤਰ੍ਹਾਂ ਦੀ ਸੂਹ ਲਈ ਉਹ ਇਸ ਤਰ੍ਹਾਂ ਦੀਆਂ ਜਾ ਕੇ ਖਬਰਾਂ ਦੱਸੀ, ਜੋ ਕੁਝ ਵੇਖਿਆ ਹੀ ਨਾ ਸੱਚ ਬੋਲੀ, ਇੱਕ ਮਾਸਾ ਜਿੰਨਾ ਝੂਠ ਨਾ ਬੋਲੀ। ਇਹ ਤੁਰਿਆ ਜੀ ਵਾਪਸ, ਪਛਾਂ ਗਿਆ। ਜਦੋਂ ਜਾ ਕੇ ਇਹਨੇ ਦੱਸਿਆ, ਲਲਾ ਬੇਗ ਨੂੰ ਆਖਿਆ ਹਸਨ ਖਾਨ ਨੇ, ਪੂਰੇ ਹੋਣਗੇ ਦਿਲੀ ਅਰਮਾਨ ਮੁਸ਼ਕਲ, ਗਿਣਤੀ ਵਿੱਚ ਭਾਵੇਂ ਸਿੱਖ ਹੈਨ ਥੋੜੇ, ਤੇਰੇ ਦਲਾਂ ਤੋਂ ਜਿੱਤੇ ਜਾਣ ਮੁਸ਼ਕਲ, ਭਾਵੇਂ ਲੱਖ ਮਿਰਗਾਵਲੀ ਹੋਏ ਇਕੱਠੀ, ਸ਼ੇਰ ਇੱਕ ਤੇ ਵੀ ਫਤਿਹ ਪਾਣ ਮੁਸ਼ਕਲ, ਸੱਚ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ ਐ, ਪਰ ਗੁਰੂ ਨਾਲ ਕਰਨ ਘਮਸਾਨ ਮੁਸ਼ਕਲ। ਕਹਿੰਦਾ ਬਾਦਸ਼ਾਹ ਦੇ ਭੇਜੇ ਨੂੰ ਕਹਿੰਦਾ ਲਲਾ ਬੇਗ ਤੈਨੂੰ ਇੰਨਾ ਕਹਿ ਦਿੰਨਾ ਵੀ ਮੌਤ ਨਾਲ ਤੇ ਲੜਨਾ ਸੌਖਾ ਹੀ, ਪਰ ਗੁਰੂ ਤੇ ਉਹਦੇ ਸਿੱਖਾਂ ਨਾਲ ਨਹੀਂ ਉਹ ਲੜਿਆ ਜਾਣਾ। ਇਹਨੂੰ ਗੁੱਸਾ ਆਇਆ, ਕਹਿੰਦਾ ਤਨਖਾਹ ਲਵੇਂ ਸਾਡੇ ਕੋਲ, ਰੋਟੀਆਂ ਖਾਵੇਂ ਸਾਡੇ ਕੋਲ, ਤੇ ਸਲੌਤਾ ਕਰੇ ਗੁਰੂ ਦੀ, ਇਹ ਗੱਲ ਫੱਬਦੀ ਨਹੀਂ। ਇਹ ਘੋੜੇ ਤੇ ਅਸਵਾਰ ਅਸਵਾਰ ਨੇ ਲਲਾ ਬੇਗ ਨੇ ਰਕਾਬ ਚੋਂ ਕੱਢਿਆ ਪੈਰ, ਤੇ ਜਿਹੜਾ ਪੈਰ ਸੀ ਉਹ ਵਗਾਹ ਕੇ ਇਹਦੀ ਛਾਤੀ 'ਚ ਪੈਰ ਮਾਰਿਆ। ਹਸਨ ਖਾਨ ਡਿੱਗਾ ਭੋਏ ਤੇ, ਇਹਨੂੰ ਕਹਿੰਦਾ ਦੁੜਕੀ ਹੋ ਜਾ, ਜਿੱਧਰੋਂ ਆਇਆ ਉਧਰ ਚਲੇ ਜਾ। ਹਸਨ ਖਾਨ ਕਹਿੰਦਾ ਹੱਥ ਜੋੜ ਕੇ ਮਹਾਰਾਜ ਜਾਵਾਂ ਕਿਹਨੂੰ? ਇਹਨੇ ਮਨ ਦੇ ਵਿੱਚ ਵਿਚਾਰਿਆ, ਕਹਿੰਦਾ ਜੇ ਤੇ ਮੁੜ ਕੇ ਲਾਹੌਰ ਵੱਲੇ ਗਿਆ ਉਧਰ ਸੁਣਵਾਈ ਕੋਈ ਨਹੀਂ, ਜੇ ਮੈਂ ਇੱਧਰ ਰਹਿਣਾ ਇੱਧਰ ਇਹਨੇ ਨਹੀਂ ਰੱਖਣਾ, ਫਿਰ ਜਾਵਾਂ ਤੇ ਜਾਵਾਂ ਕਿੱਧਰ? ਫਿਰ ਗਿਆ ਕਿਹਨੂੰ? ਕਬੀਰ ਜਿਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਹ ਗਿਆ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ। ਮਹਾਰਾਜ ਨੇ ਇਹਨੂੰ ਦਿੱਤਾ ਥਾਪੜਾ। ਸਾਹਿਬ ਜੀ ਕਹਿੰਦੇ ਇੱਥੇ ਸੱਜ ਜਾ, ਆਪਣੇ ਕੋਲ ਬਿਠਾਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦਾ ਜਸੂਸ। ਹਸਨ ਖਾਨ ਕਹਿੰਦਾ ਮਹਾਰਾਜ ਹੁਣ ਮੈਂ ਤੁਹਾਡੇ ਨਾਲ ਫਿਰ ਸਾਂਝ ਪਾਉਣੀ ਚਾਹੁੰਦਾ। ਮਹਾਰਾਜ ਜੀ, ਅੱਜ ਰਾਤ ਨੂੰ ਲੱਲਾ ਬੇਗ ਨੇ ਬੋਲਣਾ ਜੇ ਤੁਹਾਡੇ ਤੇ ਹੱਲਾ, ਤੇ ਮਹਾਰਾਜ ਜੀ ਤਿਆਰੀ ਕਰ ਲਓ। ਸੱਚੇ ਪਾਤਸ਼ਾਹ ਨੇ ਸਿੰਘਾਂ ਨੂੰ ਦਿੱਤੇ ਆਰਡਰ, ਕਹਿੰਦੇ ਸਿੱਖੋ ਹੁਣ ਤਗੜੇ ਹੋ ਜਾਓ ਤੇ ਤਿਆਰੀ ਕਰ ਲਓ। ਕਰਨ ਤਿਆਰੀ ਖਾਲਸੇ ਲੜਨ ਮਰਨ ਦਾ ਚਾਅ, ਤੇਗਾਂ ਰਤ ਪਿਆਸੀਆਂ ਲਈਆਂ ਸਾਣ ਚੜਾ, ਤੀਰ ਖੜੱਪੇ ਉੱਡਣੇ ਜ਼ਹਿਰ ਚ ਲਏ ਬੁਝਾ, ਰੇਸ਼ਮ ਤੰਦੀਆਂ ਵਟੀਆਂ ਧਨਖੀ ਖਿੱਚ ਚੜਾ, ਅਰਜਨ ਦੇ ਗਾਂ ਡੀਵ ਜਿਉ ਜੋ ਜੋ ਰਹੇ ਅਜਮਾ, ਤੱਕ ਤੱਕ ਕੇ ਕਲ ਜੋਗਣਾ ਰਹੀਆਂ ਸ਼ਗਨ ਮਨਾ। ਕਲ ਜੋਗਣਾ ਨੂੰ ਸ਼ਗਨ ਮਨਾਉਂਦੀਆਂ ਚਾਅ ਚੜੇ ਪਏ, ਅੱਜ ਰਜਵਾਂ ਲਹੂ ਪੀਵਾਂਗੀਆਂ। ਲੱਲਾ ਬੇਗ ਨੇ ਰਾਤ ਵਜੇ ਹੱਲਾ ਬੋਲਿਆ ਤੇ ਸਿੱਖਾਂ ਦੇ ਇੰਨੇ ਕਰੜੇ ਜਵਾਬੀ ਹੱਲੇ ਦੇ ਵਿੱਚ ਇਹਦੇ ਪੈਰ ਉਖੜ ਗਏ। ਪਿਛਾਂਹ ਹੋਇਆ, ਇਹਨੇ ਆਪਣੀ ਫੌਜ ਨੂੰ ਪੰਜ ਹਿੱਸਿਆਂ 'ਚ ਵੰਡਿਆ, ਲੱਲਾ ਬੇਗ, ਕਮਰ ਬੇਗ, ਸ਼ਮਸ਼ ਬੇਗ, ਕਾਸਮ ਬੇਗ ਤੇ ਕਾਬਲੀ ਬੇਗ। ਸਭ ਤੋਂ ਵੱਡਾ ਭਰਾ ਇਹਦਾ ਜੀ ਕਮਰ ਬੇਗ। ਸਭ ਤੋਂ ਪਹਿਲਾਂ ਕਹਿੰਦਾ ਜੀ ਕਮਰ ਬੇਗ ਜੀ, ਇਹ ਜੰਗ ਦਾ ਨਜ਼ਾਰਾ ਪਹਿਲਾਂ ਤੁਸੀਂ ਜਾ ਕੇ ਵੇਖੋ, ਜਿਹੜੀਆਂ ਮੈਡਲ ਜਿਹੜੀਆਂ ਫੀਤੀਆਂ ਮਿਲਣੀਆਂ, ਪਹਿਲੀ ਫੀਤੀ ਮਹਾਰਾਜ ਤੁਸੀਂ ਜਾ ਕੇ ਬਣਾਓ। ਹੁਣ ਇੱਕ ਪਾਸੇ ਤੇ ਆ ਗਾਜੀ ਕਮਰ ਬੇਗ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਮਰ ਬੇਗ ਦੇ ਮੁਕਾਬਲੇ ਤੇ ਭੇਜਿਆ ਜੀ ਯੋਧੇ ਨੂੰ, ਯੋਧੇ ਦਾ ਨਾਮ ਆ ਭਾਈ ਰਾਏ ਜੋਧ। ਇੱਕ ਪਾਸੇ ਤੇ ਗਾਜੀ ਚੜਿਆ ਕਮਰ ਬੇਗ, ਦੂਸਰੇ ਪਾਸੇ ਤੇ ਮਹਾਰਾਜ ਜੀ ਦਾ ਸਿੱਖ ਭਾਈ ਰਾਏ ਜੋਧ। ਹੁਣ ਇਹਨਾਂ ਦੋਵਾਂ ਦੇ ਵਿਚਾਲੇ ਲਹੂ ਡੋਲਵੀਂ ਲੜਾਈ ਦਾ ਵੇਰਵਾ ਜੋੜੀ ਪਾਸੋਂ ਇਉਂ ਸੁਣੋ।
ਕਮਰ ਬੇਗ ਆ ਕੇ ਬੜੇ ਹੰਕਾਰ ਨਾ ਕਹਿੰਦਾ ਰਾਏ ਜੋਧ ਤਾਈਂ ਲਲਕਾਰ, ਆ ਜਾ ਸਾਹਮਣੇ ਤੂੰ ਮੇਰੀ ਤਲਵਾਰ ਦੇ, ਤਲਵਾਰ ਦੇ, ਮੇਰੇ ਨਾਲ ਫੌਜ ਖੜੀ ਬੇਸ਼ੁਮਾਰ।
ਰਾਏ ਜੋਧ ਲੈ ਕੇ ਥਾਪੀ ਗੁਰਦੇਵ ਤੋਂ ਆਇਆ ਸਾਹਮਣੇ ਜਰਾਂ ਵਿਚਕਾਰ, ਉਹਦੇ ਨਾਲ ਸਿੱਖ ਮੁੱਛ ਫੁੱਟ ਗੱਭਰੂ, ਨਾਲ ਸਿੱਖ ਮੁੱਛ ਫੁੱਟ ਗੱਭਰੂ, ਗਿਣਤੀ ਜਿਨ੍ਹਾਂ ਦੀ ਸੀ ਇੱਕ ਹਜ਼ਾਰ।
ਉਹ ਕਮਰ ਬੇਗ ਆ ਕੇ ਬੜੇ ਹੰਕਾਰ ਨਾ, ਉਹ ਕਹਿੰਦਾ ਰਾਏ ਜੋਧ ਤਾਈਂ ਲਲਕਾਰ, ਆ ਜਾ ਸਾਹਮਣੇ ਤੂੰ ਮੇਰੀ ਤਲਵਾਰ ਦੇ, ਤਲਵਾਰ ਦੇ, ਮੇਰੇ ਨਾਲ ਫੌਜ ਖੜੀ ਬੇਸ਼ੁਮਾਰ।
ਰਾਏ ਜੋਧ ਲੈ ਕੇ ਥਾਪੀ ਗੁਰਦੇਵ ਤੋਂ ਆਇਆ ਸਾਹਮਣੇ ਜਰਾਂ ਵਿਚਕਾਰ, ਉਹਦੇ ਨਾਲ ਸਿੱਖ ਮੁੱਛ ਫੁੱਟ ਗੱਭਰੂ, ਨਾਲ ਸਿੱਖ ਮੁੱਛ ਫੁੱਟ ਗੱਭਰੂ, ਗਿਣਤੀ ਜਿਨ੍ਹਾਂ ਦੀ ਇੱਕ ਹਜ਼ਾਰ।
ਗੁੱਸੇ ਵਿੱਚ ਸੀ ਪਠਾਣ ਤੀਰ ਛੱਡਦਾ ਓ, ਵਿੱਚ ਸੀ ਪਠਾਣ ਤੀਰ ਛੱਡਦਾ, ਰਾਏ ਜੋਧ ਢਾਲੇ ਉੱਤੇ ਚੱਲੇ ਵਾਰ। ਉਹਦੀ ਫੌਜ ਸਿੱਖਾਂ ਘੇਰ ਘੇਰ ਮਾਰਤੀ ਮਾਰਤੀ, ਕੁਝ ਭੱਜ ਗਏ ਮੈਦਾਨੋਂ ਹੋ ਗਏ ਬਾਹਰ।
ਉਹ ਕਮਰ ਬੇਗ ਜਦੋਂ ਆਇਆ ਸਿੱਖਾਂ ਸਾਹਮਣੇ ਓ, ਕਮਰ ਬੇਗ ਜਦੋਂ ਆਇਆ ਸਿੱਖਾਂ ਸਾਹਮਣੇ, ਜੋਧੇ ਆਖਿਆ ਪਠਾਣ ਨੂੰ ਵੰਗਾਰ, ਤੇਰੇ ਦਿਲ ਅਰਮਾਨ ਕੋਈ ਰਹਿ ਜਾਵੇ, ਦਿਲ ਅਰਮਾਨ ਕੋਈ ਰਹਿ ਜਾਵੇ, ਵਾਰ ਕਰ ਅਤੇ ਚੱਲ ਹੁਣ ਵਾਰ।
ਆ ਗੁੱਸੇ ਵਿੱਚ ਆ ਕੇ ਬਾਬੇ ਰਾਏ ਜੋਧ ਨੇ ਉਹ ਕੀਤਾ ਜੋਸ਼ ਨਾ ਪਠਾਣੀ ਉੱਤੇ ਵਾਰ। ਨੇਜਾ ਛਾਤੀ ਵਿੱਚ ਮਾਰ ਕਮਰ ਬੇਗ ਦੇ, ਮਾਰ ਕਮਰ ਬੇਗ ਦੇ, ਕੱਢ ਦਿੱਤਾ ਸੀਗਾ ਅਗਲੇ ਪਾਰ।
ਅਗਲੇ ਪਾਰ।